Sarbjit sangrurvi ਦੀ ਕਵਿਤਾ ਹੱਲ ਨਾ ਲੱਭਿਆ ਕੋਈ ਆਪਣੀਆਂ ਟੈਨਸ਼ਨਾਂ ਦਾ। ਹੱਲ ਨਾ ਲੱਭਿਆ ਕੋਈ ਆਪਣੀਆਂ ਟੈਨਸ਼ਨਾਂ ਦਾ, ਚੱਕਰਾਂ ਵਿੱਚ ਕਈਆਂ ਨੂੰ ਪਾ ਦਿੰਦੇ, ਚੱਕਰਾਂ ਵਿੱਚ ਕਈਆਂ ਨੂੰ ਪਾ ਦਿੰਦੇ। ਜਦੋਂ ਕੋਈ ਚੁੱਕ ਉਠਾਉਣ ਲੱਗਦਾ, ਜਦੋਂ ਕੋਈ ਚੁੱਕ ਉਠਾਉਣ ਲੱਗਦਾ, ਕਹਿਣ ਲੱਗਦੇ ਪਹਿਲਾਂ ਕਰੇਨ ਤਾਂ ਮੰਗਵਾ ਲੈਂਦੇ, ਕਹਿਣ ਲੱਗਦੇ ਪਹਿਲਾਂ ਕਰੇਨ ਤਾਂ ਮੰਗਵਾ ਲੈਂਦੇ। ਨਹੀਂ ਇਹ ਆਟੋ ਵਿੱਚ ਬਿਠਾਉਣ ਜਾਂ ਲੰਮੇ ਪਾਉਣ ਜੋਗੇ, ਨਹੀਂ ਇਹ ਆਟੋ ਵਿੱਚ ਬਿਠਾਉਣ ਜਾਂ ਲੰਮੇ ਪਾਉਣ ਜੋਗੇ, ਇਸ ਲਈ ਕੋਈ ਵੱਡੀ ਗੱਡੀ ਮੰਗਵਾ ਲੈਂਦੇ, ਇਸ ਲਈ ਕੋਈ ਵੱਡੀ ਗੱਡੀ ਮੰਗਵਾ ਲੈਂਦੇ। ਮੰਨਿਆ ਘਾਟ ਨਾ ਕੋਈ ਡਾਈਟ ਦੀ ਆਉਣ ਦਿੱਤੀ, ਚੰਗਾ ਹੁੰਦਾ ਜਿੰਮ ਜੁਆਇਨ ਇਸ ਨੂੰ ਕਰਵਾ ਦਿੰਦੇ, ਚੰਗਾ ਹੁੰਦਾ ਜਿੰਮ ਜੁਆਇਨ ਇਸ ਨੂੰ ਕਰਵਾ ਦਿੰਦੇ। ਪੇਟ ਆਪਣੇ ਨੂੰ ਡਸਟਬੀਨ ਬਣਾ ਲਿਆ ਏ, ਜੋ ਵੀ ਮਿਲਦਾ ਬਿਨਾਂ ਸੋਚਿਆਂ ਖਾ ਲੈਂਦੇ, ਓਨੀ ਮਿਹਨਤ ਅਸੀਂ ਕਰਦੇ।